ਸਾਰੇ ਹੀ ਸਟੂਡੈਂਟਸ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਟੂਡੈਂਟ, ਅੱਜ ਮੈਂ ਤੁਹਾਡੇ ਸਾਹਮਣੇ 12ਵੀਂ ਕਲਾਸ ਦੀ ਇਲੈਕਟਿਵ ਪੰਜਾਬੀ ਦਾ ਟੌਪਿਕ ਆ, ਜਿਹੜਾ ਕਿ ਤੁਹਾਡੀ ਮੱਧਕਾਲੀਨ ਪੰਜਾਬੀ ਕਾਵਿ ਉਹਦੇ ਵਿੱਚੋਂ ਲਿਆ ਗਿਆ। ਸੂਫੀ ਕਾਵਿ ਦਾ ਦੂਜਾ ਕਵੀ ਆ ਵਜੀਦ, ਠੀਕ ਆ। ਉਹਦੇ ਸ਼ਲੋਕ ਆ ਜਿਹੜੇ ਕਿ ਅੱਧੇ ਮੈਂ ਪਿਛਲੇ ਲੈਕਚਰ 'ਚ ਐਕਸਪਲੇਨ ਕਰਤੇ ਤੇ ਅੱਧੇ ਹੁਣ ਕਰਨ ਜਾ ਰਹੀ ਹਾਂ, ਠੀਕ ਆ। ਉਮੀਦ ਕਰਦੀ ਹਾਂ ਬੇਟਾ ਤੁਹਾਨੂੰ ਸਮਝ ਆ ਜਾਣਗੇ। ਅਗਰ ਤੁਹਾਨੂੰ ਸਮਝ ਆ ਜਾਂਦੇ ਆ, ਆਪਣੇ ਫਰੈਂਡਸ ਨਾਲ ਜ਼ਰੂਰ ਸ਼ੇਅਰ ਕਰਨਾ, ਠੀਕ ਆ। ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਜੋ ਕਰੀਏ ਸਟਾਰਟ। ਛੇਵਾਂ ਪੈਰਾ ਹੈਗਾ ਤੁਹਾਡਾ, ਮਾਇਆ ਰਸ ਲਗ ਭੂਲੇ ਮੌਤ ਨਾ ਸੂਝਈ। ਦੇਖੋ ਬੇਟਾ, ਇਹਦਾ ਮਤਲਬ ਆ ਵੀ ਜਿਹੜਾ ਮਨੁੱਖ ਆ, ਵਜੀਦ ਜੀ ਕਹਿੰਦੇ ਆ, ਜਿਹੜਾ ਮਨੁੱਖ ਆ ਮਾਇਆ ਦਾ ਉਹਨੂੰ ਰਸ ਲੱਗ ਗਿਆ, ਠੀਕ ਆ। ਭਾਵ ਦੁਨਿਆਵੀ ਪਦਾਰਥਾਂ ਦੇ ਸਵਾਦ ਦੇ ਵਿੱਚ, ਮਾਇਆ ਦੇ ਸਵਾਦ ਦੇ ਵਿੱਚ ਲੱਗ ਕੇ ਜਿਹੜਾ ਮਨੁੱਖ ਆ ਉਹ ਮੌਤ ਨੂੰ ਭੁੱਲ ਚੁੱਕਿਆ। ਜਿਵੇਂ ਲਿਖਿਆ ਨਾ, ਮੌਤ ਨਾ ਸੂਝਈ, ਮਤਲਬ ਉਹਨੂੰ ਮੌਤ ਯਾਦ ਨਹੀਂ ਆਉਂਦੀ। ਕਹਿ ਕਹਿ ਹਾਰੇ ਗ੍ਰੰਥ ਮੂੜ ਨਾ ਬੂਝਈ। ਕਹਿੰਦਾ ਜਿਹੜੇ ਸਾਰੇ ਗ੍ਰੰਥ ਆ ਉਹ ਇਹ ਕਹਿ ਕਹਿ ਕੇ ਉਸ ਨੂੰ ਥੱਕ ਗਏ ਆ ਕਿ ਜਿਹੜੇ ਪਦਾਰਥਾਂ ਦਾ ਮੋਹ ਆ ਉਹ ਨਹੀਂ ਕਰਨਾ ਚਾਹੀਦਾ, ਠੀਕ ਆ। ਪਰੰਤੂ ਕੀ ਆ, ਇਸ ਮੂਰਖ ਮਨੁੱਖ ਨੂੰ ਸਮਝ ਨਹੀਂ ਆਉਂਦੀ। ਮੂੜ ਨਾ ਬੂਝਈ, ਭਾਵ ਇਸ ਮੂਰਖ ਮਨੁੱਖ ਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ। ਹਰ ਕਾ ਨਾਮ ਗਿਆਨੀ ਹਿਰਦੇ ਨਾ ਲਿਆਵਈ। ਉਸ ਪ੍ਰਭੂ ਦਾ ਨਾਮ, ਉਸ ਪਰਮਾਤਮਾ ਦਾ ਨਾਮ ਜਿਹੜਾ ਗਿਆਨੀ ਮਨੁੱਖ ਆ ਉਹ ਆਪਣੇ ਹਿਰਦੇ, ਹਿਰਦੇ ਭਾਵ ਆਪਣੇ ਹਿਰਦੇ ਵਿੱਚ, ਠੀਕ ਆ, ਨਹੀਂ ਲੈ ਕੇ ਆਉਂਦਾ, ਭਾਵ ਪਰਮਾਤਮਾ ਦਾ ਨਾਮ ਨਹੀਂ ਜਪਦਾ। ਵਜੀਦਾ ਦੀਪਕ ਜਿਉ ਬੁਝ ਜਾਏ ਪ੍ਰਾਣ ਵੀ ਜਾਵਈ। ਵਜੀਦ ਜੀ ਕਹਿੰਦੇ ਆ ਕਿ ਜਿਸ ਤਰ੍ਹਾਂ ਤੇਰੀ ਜੀਵਨ ਜੋਤ ਦਾ ਦੀਪਕ ਬੁਝ ਜਾਵੇਗਾ, ਉਸੇ ਤਰ੍ਹਾਂ ਤੇਰੇ ਪ੍ਰਾਣ ਵੀ ਜਾਵਈ, ਭਾਵ ਤੇਰੇ ਸਾਹ ਵੀ ਨਿਕਲ ਜਾਣਗੇ, ਠੀਕ ਆ। ਇਸ ਲਈ ਮਨੁੱਖ ਨੂੰ ਪਰਮਾਤਮਾ ਦਾ ਨਾਮ ਆ ਜਿਹੜਾ ਉਹ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ, ਠੀਕ ਆ ਬੇਟਾ। ਅਗਲਾ ਪੈਰਾ, ਇਕਨਾ ਨੂੰ ਘਿਓ ਖੰਡ ਨਾ ਮੈਦਾ ਭਾਵਈ। ਦੇਖੋ ਬੇਟਾ, ਇਸ ਪੈਰੇ ਦੇ ਵਿੱਚ ਕਹਿੰਦੇ ਆ ਵਜੀਦ ਜੀ ਵੀ ਇੱਕ ਲੋਕ ਐਸੇ ਆ ਜਿਨ੍ਹਾਂ ਨੂੰ ਘਿਓ, ਖੰਡ ਤੇ ਮੈਦਾ ਜਿਹੜਾ ਉਹ ਚੰਗਾ ਨਹੀਂ ਲੱਗਦਾ, ਭਾਵ ਉਹਦੇ ਵਿੱਚ ਵੀ ਨਖਰੇ ਕਰਦੇ ਆ, ਠੀਕ ਆ। ਇਹਨਾਂ ਚੀਜ਼ਾਂ ਤੋਂ ਬਣੇ ਹੋਏ ਪਦਾਰਥ ਜਿਹੜੇ ਉਹ ਵਧੀਆ ਨਹੀਂ ਲੱਗਦੇ। ਬਹੁਤੀ ਬਹੁਤੀ ਮਾਇਆ ਚਲਦੀ ਆਵੇ। ਕਿਉਂ ਨਹੀਂ ਚੰਗੇ ਲੱਗਦੇ ਬੇਟਾ? ਕਿਉਂਕਿ ਉਹਨਾਂ ਕੋਲ ਪੈਸੇ ਬਹੁਤ ਜ਼ਿਆਦਾ ਹੁੰਦੇ ਆ ਤੇ ਉਹ ਇਹਨਾਂ ਤੋਂ ਵੀ ਵੱਧ ਵਧੀਆ ਚੀਜ਼ਾਂ ਖਾਣੀਆਂ ਚਾਹੁੰਦੇ ਆ, ਠੀਕ ਆ। ਇਕਨਾ ਨਾਹੀ ਸਾਗ ਅਲੂਣਾ ਪੇਟ ਭਰ।
ਇਕਨਾਂ ਦੇ ਕੋਲ ਕਹਿੰਦਾ ਸਾਗ ਵੀ ਨਹੀਂ ਮਿਲਦਾ ਖਾਣ ਨੂੰ ਉਹਨਾਂ ਨੂੰ ਵਿਚਾਰਿਆਂ ਨੂੰ ਢਿੱਡ ਭਰ ਕੇ। ਠੀਕ ਆ, ਕੰਪੈਰੀਜ਼ਨ ਕੀਤਾ ਵਜੀਦ ਜੀ ਨੇ ਵੀ ਇੱਕ ਤਾਂ ਐਸੀ ਸ਼੍ਰੇਣੀ ਆ ਜਿਨ੍ਹਾਂ ਨੂੰ ਸਾਰੇ ਪਦਾਰਥ ਵਧੀਆ ਤੋਂ ਵਧੀਆ ਖਾਣ ਨੂੰ ਮਿਲਦੇ ਆ ਤੇ ਇੱਕ ਵਿਚਾਰੇ ਉਹਨਾਂ ਨੂੰ ਸਾਗ ਵੀ ਨਹੀਂ ਮਿਲਦਾ। ਵਜੀਦਾ ਕੌਣ ਸਾਹਿਬ ਨੂੰ ਆਖੇ ਇਉਂ ਨਹੀਂ ਇੰਝ ਕਰ। ਵਜੀਦ ਜੀ ਕਹਿੰਦੇ ਆ ਕਿ ਇਹ ਸਾਰਾ ਕੁਛ ਹੈ ਜਿਹੜਾ ਉਹ ਪਰਮਾਤਮਾ ਦੀ ਮਰਜ਼ੀ ਦੇ ਨਾਲ ਹੀ ਹੋ ਰਿਹਾ, ਉਸਦੇ ਭਾਣੇ ਦੇ ਅੰਦਰ ਹੀ ਹੁੰਦਾ ਹੈ। ਸੋ ਉਸ ਨੂੰ ਕੋਈ ਵੀ ਇਹ ਨਹੀਂ ਕਹਿ ਸਕਦਾ ਵੀ ਹੇ ਪਰਮਾਤਮਾ, ਤੂੰ ਇਸ ਤਰ੍ਹਾਂ ਨਾ ਕਰ, ਸਗੋਂ ਇਸ ਤਰ੍ਹਾਂ ਕਰ। ਠੀਕ ਆ ਬੇਟਾ, ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆ ਰਿਹਾ ਵਾ। ਅਗਲਾ ਪੈਰਾ ਬੇਟਾ, ਚੋਰ ਜੋ ਕਰਦੇ ਚੋਰੀ ਲਿਆਵਣ ਲੁੱਟ ਘਰ। ਵਜੀਦ ਜੀ ਕਹਿੰਦੇ ਆ ਜਿਹੜੇ ਲੋਕ ਚੋਰੀਆਂ ਠੱਗੀਆਂ ਕਰਦੇ ਆ, ਠੀਕ ਆ, ਦੂਜਿਆਂ ਨਾਲ ਚਲਾਕੀਆਂ ਕਰਦੇ ਆ, ਉਹ ਜੋ ਵੀ ਧਨ ਮਾਲ ਲੁੱਟ ਕੇ ਘਰ ਲਿਆਉਂਦੇ ਆ, ਉਹਦੇ ਨਾਲ ਉਹ ਖਾਂਦੇ ਦੁੱਧ ਮਲਾਈ ਮਲੀਦੇ ਕੁੱਟ ਘਰ। ਦੁੱਧ ਮਲਾਈਆਂ ਖਾਂਦੇ ਆ, ਚੂਰੀਆਂ ਕੁੱਟ-ਕੁੱਟ ਕੇ ਖਾਂਦੇ ਆ। ਠੀਕ ਆ, ਭਾਵ ਜਿਹੜੇ ਲੋਕ ਠੱਗੀਆਂ ਕਰਦੇ ਆ, ਜਿਹੜੇ ਲੋਕ ਚਲਾਕੀਆਂ ਕਰਦੇ ਆ, ਉਹ ਵਧੀਆ ਵਾ ਆਪਣੇ ਘਰ ਰਹਿੰਦੇ। ਇਸ ਦੇ ਉਲਟ, ਇਸ ਦੇ ਮੁਕਾਬਲੇ ਵਜੀਦ ਜੀ ਕਹਿੰਦੇ ਆ, ਰਹਿੰਦੇ ਤੇਰੀ ਆਸ ਜੋ ਜਾਂਦੇ ਭੁੱਖ ਮਰ। ਜੋ ਲੋਕ ਤੇਰੇ ਤੇ ਭਰੋਸਾ ਕਰਦੇ ਆ ਹੇ ਪ੍ਰਮਾਤਮਾ, ਜੋ ਤੇਰੀ ਆਸ ਦੇ ਵਿੱਚ ਰਹਿੰਦੇ ਆ, ਉਹ ਵਿਚਾਰੇ ਭੁੱਖੇ ਮਰ ਜਾਂਦੇ ਆ। ਵਜੀਦਾ ਕੌਣ ਸਾਹਿਬ ਨੂੰ ਆਖੇ ਇਉਂ ਨਹੀਂ ਇੰਜ ਕਰ। ਵਜੀਦ ਜੀ ਕਹਿੰਦੇ ਕੋਈ ਵੀ ਪਰਮਾਤਮਾ ਨੂੰ ਇਹ ਨਹੀਂ ਆਖ ਸਕਦਾ ਵੀ ਹੇ ਪਰਮਾਤਮਾ, ਤੂੰ ਇਸ ਤਰ੍ਹਾਂ ਨਾ ਕਰ, ਸਗੋਂ ਇਸ ਤਰ੍ਹਾਂ ਕਰ। ਵੀ ਇਹ ਜੋ ਕੁਛ ਵੀ ਹੋ ਰਿਹਾ, ਸਾਰਾ ਕੁਛ ਪਰਮਾਤਮਾ ਦੇ ਭਾਣੇ ਅੰਦਰ ਹੀ ਹੋ ਰਿਹਾ। ਠੀਕ ਆ, ਉਸ ਤੋਂ ਬਾਅਦ ਬੇਟਾ ਅਗਲਾ ਪੈਰਾ, ਨਾ ਕਰ ਖੁਦੀ ਗੁਮਾਨ ਜੁਆਨ ਮਰ ਜਾਏਗਾ। ਵਜੀਦ ਜੀ ਕਹਿੰਦੇ ਆ ਹੇ ਮਨੁੱਖ, ਹੇ ਜੀਵ, ਤੂੰ ਖੁਦੀ ਗੁਮਾਨ ਨਾ ਕਰ। ਖੁਦੀ ਗੁਮਾਨ ਦਾ ਮਤਲਬ ਹੰਕਾਰ ਨਾ ਕਰ। ਜੁਆਨ ਮਰ ਜਾਏਗਾ, ਵੀ ਜਿਹੜਾ ਤੈਨੂੰ ਜੋਬਨ ਦਾ, ਜਿਹੜਾ ਤੈਨੂੰ ਜਵਾਨੀ ਦਾ ਹੰਕਾਰ ਆ ਨਾ, ਇਸ ਜਵਾਨੀ ਦੇ ਵਿੱਚ ਵੀ ਤੇਰੇ ਕੋਲ ਐਸੀ ਸਿਚੁਏਸ਼ਨ ਆ ਜਾਣੀ ਹੈ ਵੀ ਤੂੰ ਜਵਾਨ ਹੁੰਦੇ ਵੀ ਮਰ ਜਾਏਗਾ। ਧਨ ਜੋਬਨ ਥਿਰ ਨਾਹੀ ਅੰਤ ਪਛਤਾਏਗਾ। ਵਜੀਦ ਜੀ ਕਹਿੰਦੇ ਆ ਧਨ ਦੌਲਤ, ਠੀਕ ਆ, ਜੋਬਨ ਮਤਲਬ ਜਵਾਨੀ, ਇਹ ਥਿਰ ਨਹੀਂ, ਥਿਰ ਭਾਵ ਸਦਾ ਨਹੀਂ ਰਹਿਣੇ। ਅੰਤ ਪਛਤਾਏਗਾ, ਠੀਕ ਆ, ਅੰਤ ਨੂੰ ਪਛਤਾਉਣਾ ਹੀ ਪੈਂਦਾ ਹੈ। ਵਜੀਦ ਜੀ ਕਹਿੰਦੇ ਆ ਕਿ ਤੂੰ ਧਨ ਤੇ ਦੌਲਤ ਜਾਂ ਜਵਾਨੀ ਤੇ ਜੇ ਹੰਕਾਰ ਕੀਤਾ, ਇਹਨਾਂ ਦੇ ਨਸ਼ੇ ਦੇ ਵਿੱਚ ਤੂੰ ਪਰਮਾਤਮਾ ਦਾ ਨਾਮ ਨਾ ਸਿਮਰਿਆ, ਤਾਂ ਤੂੰ ਅੰਤ ਵੇਲੇ ਪਛਤਾਏਗਾ।
ਫਿਰ ਬੇਟਾ ਵਜੀਦ ਜੀ ਕਹਿੰਦੇ ਆ, ਜੈਸੀ ਕੱਚ ਕੀ ਚੂੜੀ ਤੈਸੀ ਦੇਹ ਹੈ। ਵਜੀਦ ਜੀ ਕਹਿੰਦੇ ਆ, ਤੂੰ ਇਹ ਸਮਝ ਵੀ ਜੈਸੀ ਕੱਚ ਕੀ ਚੂੜੀ, ਵੀ ਜਿੱਦਾਂ ਕੱਚ ਦੀ ਚੂੜੀ ਹੁੰਦੀ ਆ, ਤੈਸੀ ਤੇਰੀ ਦੇਹ ਹੈ, ਵੀ ਉੱਦਾਂ ਹੀ ਤੇਰਾ ਸਰੀਰ ਹੈ। ਦੇਹ ਮਤਲਬ ਸਰੀਰ। ਵਜੀਦਾ ਥਿਰ ਸਾਹਿਬ ਕਾ ਨਾਮ ਹੋਰ ਸਭ ਖੇਹ ਹੈ। ਵਜੀਦ ਜੀ ਕਹਿੰਦੇ ਆ, ਹੇ ਮਨੁੱਖ, ਵੀ ਇਸ ਧਰਤੀ ਦੇ ਉੱਤੇ ਸਿਰਫ ਪਰਮਾਤਮਾ ਦਾ ਨਾਮ ਸਦਾ ਰਹਿਣ ਵਾਲਾ ਹੈ, ਠੀਕ ਆ। ਹੋਰ ਸਭ ਖੇਹ ਹੈ। ਖੇਹ ਮਤਲਬ ਮਿੱਟੀ ਆ, ਖਾਕ ਆ, ਧੂੜ ਆ, ਵੀ ਹੋਰ ਸਾਰਾ ਕੁਛ ਦੁਨਿਆਵੀ ਪਦਾਰਥ ਆ ਜਿਹੜੇ ਉਹ ਸਭ ਮਿੱਟੀ ਹੋ ਜਾਣੇ ਆ। ਉਸ ਤੋਂ ਬਾਅਦ ਬੇਟਾ ਲਾਸਟ ਪੈਰਾ ਹੈਗਾ ਤੁਹਾਡਾ, ਘਿਓ ਸ਼ੱਕਰ ਤੇ ਮੈਦਾ ਮਿਲਦਾ ਕੁੱਤਿਆਂ। ਵਜੀਦ ਜੀ ਇੱਥੇ ਵਿਅੰਗ ਕਰਦੇ ਹੋਏ ਕਹਿੰਦੇ ਆ ਕਿ ਇਹ ਦੁਨੀਆ ਐਸੀ ਆ ਜਿੱਥੇ ਜਿਹੜੇ ਕੁੱਤੇ ਆ ਲੋਕਾਂ ਨੇ ਪਾਲੇ ਹੋਏ ਆ, ਠੀਕ ਆ, ਉਹਨਾਂ ਨੂੰ ਘਿਓ, ਸ਼ੱਕਰ ਤੇ ਮੈਦਾ, ਮੈਦੇ ਨਾਲ ਬਣੀਆਂ ਚੀਜ਼ਾਂ ਮਿਲਦੀਆਂ। ਜਿਨ੍ਹਾਂ ਦਾ ਪੀਂਦੇ ਦੁੱਧ ਸੋ ਮਰਦੇ ਭੁੱਖਿਆਂ। ਤੇ ਜਿਹੜੇ ਲੋਕ ਆ ਉਹ ਜਿਨ੍ਹਾਂ ਦਾ ਦੁੱਧ ਪੀਂਦੇ ਆ, ਜਿਵੇਂ ਮੱਝਾਂ, ਗਾਵਾਂ, ਠੀਕ ਆ, ਇਹਨਾਂ ਦਾ ਦੁੱਧ ਪੀਂਦੇ ਆ ਸੋ ਮਰਦੇ ਭੁੱਖਿਆਂ, ਉਹਨਾਂ ਨੂੰ ਸੁੱਕਾ ਘਾਹ ਵੀ ਨਹੀਂ ਨਸੀਬ ਹੁੰਦਾ ਕਈ ਵਾਰੀ, ਠੀਕ ਆ। ਬੀਜਣ ਗਾਹੁਣ ਵਾਹੁਣ ਖੜਸਣ ਬੰਨ੍ਹ ਕਰ। ਵਜੀਦ ਜੀ ਕਹਿੰਦੇ ਆ ਕਿ ਜਿਹੜੇ ਬਲਦ ਬੀਜਦੇ ਆ, ਦੇਖੋ ਫਸਲ ਦੀ ਬਿਜਾਈ ਵਿੱਚ ਸਹਾਇਤਾ ਕਰਦੇ ਆ, ਗਾਹੁਣ ਵਿੱਚ ਸਹਾਇਤਾ ਕਰਦੇ ਆ, ਉਹਨੂੰ ਵਾਹੁਣ ਵਿੱਚ ਸਹਾਇਤਾ ਕਰਦੇ ਆ, ਉਹ ਖੜਸਣ ਬੰਨ੍ਹ ਕਰ, ਉਹਨਾਂ ਨੂੰ ਲੋਕ ਜਿਹੜੇ ਆ ਉਹ ਬੰਨ੍ਹ ਕੇ ਰੱਖਦੇ ਆ ਆਪਦੇ ਘਰੇ, ਠੀਕ ਆ। ਵਜੀਦਾ ਕੌਣ ਸਾਹਿਬ ਨੂੰ ਆਖੇ ਇਉਂ ਨਹੀਂ ਇੰਜ ਕਰ। ਤੇ ਵਜੀਦ ਜੀ ਕਹਿੰਦੇ ਆ ਕਿ ਉਸ ਪਰਮਾਤਮਾ ਨੂੰ ਕੋਈ ਨਹੀਂ ਆਖ ਸਕਦਾ ਵੀ ਹੇ ਪਰਮਾਤਮਾ ਤੂੰ ਇਸ ਤਰ੍ਹਾਂ ਨਾ ਕਰ, ਸਗੋਂ ਉਸ ਤਰ੍ਹਾਂ ਕਰ, ਠੀਕ ਆ। ਵਜੀਦ ਜੀ ਕਹਿੰਦੇ ਇਹ ਸਾਰਾ ਕੁਛ ਜੋ ਵੀ ਹੋ ਰਿਹਾ, ਠੀਕ ਆ, ਇਹ ਸਾਰਾ ਕੁਛ ਪਰਮਾਤਮਾ ਦੇ ਭਾਣੇ ਅੰਦਰ ਹੀ ਹੋ ਰਿਹਾ, ਭਾਵ ਜੋ ਪਰਮਾਤਮਾ ਨੂੰ ਚੰਗਾ ਲੱਗਦਾ ਉਹ ਉਹ ਹੀ ਕਰਦਾ, ਠੀਕ ਆ ਬੇਟਾ। ਉਮੀਦ ਕਰਦੀ ਹਾਂ ਬੇਟਾ ਤੁਹਾਨੂੰ ਸਮਝ ਆ ਗਿਆ ਹੋਊਗਾ ਸਾਰਾ ਇਹ, ਠੀਕ ਆ। ਤੁਸੀਂ ਪਿਛਲਾ ਲੈਕਚਰ ਵੀ ਸੁਣ ਲੈਣਾ ਤੇ ਇਹ ਵੀ ਸੁਣ ਲੈਣਾ, ਬਹੁਤ ਈਜ਼ੀ ਆ। ਇਹਦੇ ਨਾਲ ਤੁਹਾਨੂੰ ਪ੍ਰਸੰਗ ਸਹਿਤ ਵਿਆਖਿਆ 'ਚ ਵੀ ਸਹਾਇਤਾ ਮਿਲੂਗੀ ਤੇ ਜਿਹੜੇ ਇਹਦਾ ਅਭਿਆਸ ਵਾਲੇ ਕੁਐਸਚਨ ਆ ਉਹ ਵੀ ਤੁਹਾਡੇ ਤੋਂ ਈਜ਼ੀਲੀ ਹੋ ਜਾਣਗੇ, ਠੀਕ ਆ ਬੇਟਾ। ਇੱਕ ਵਾਰ ਮੈਂ ਤੁਹਾਨੂੰ ਅਭਿਆਸ ਬਾਰੇ ਦੱਸ ਦਿੰਨੀ ਆ। ਦੇਖੋ ਬੇਟਾ, ਇਹ ਜਿਹੜੇ ਪੈਰੇ ਹੈਗੇ, ਜਿਵੇਂ ਊੜਾ ਹੋ ਗਿਆ, ਐੜਾ ਹੋ ਗਿਆ, ਈੜੀ ਹੋ ਗਿਆ, ਇਹਨਾਂ ਦੀ ਤੁਸੀਂ ਪ੍ਰਸੰਗ ਸਹਿਤ ਵਿਆਖਿਆ ਕਰਨੀ ਆ, ਠੀਕ ਆ। ਵਿਆਖਿਆ ਜਿਵੇਂ ਮੈਂ ਦੱਸੀ ਆ ਐਵੇਂ ਹੀ ਲਿਖ ਸਕਦੇ ਹੋ। ਪ੍ਰਸੰਗ ਤੁਸੀਂ ਹੁਣ ਤੱਕ ਤੁਹਾਨੂੰ ਆ ਹੀ ਗਿਆ ਹੋਣਾ ਕਿਵੇਂ ਲਿਖਣਾ, ਠੀਕ ਆ।
ਤੇ ਇਹ ਜਿਹੜਾ ਦੂਜਾ ਕੁਐਸਚਨ ਹੈ ਬੇਟਾ, ਇਹਦਾ ਤੁਸੀਂ ਕੇਂਦਰੀ ਭਾਵ ਲਿਖਣਾ, ਠੀਕ ਆ। ਇਸ ਪੈਰੇ ਦਾ ਪੂਰੇ ਦਾ ਕੇਂਦਰੀ ਭਾਵ ਲਿਖਣਾ, ਇੱਕ ਇੱਕ, ਮਤਲਬ ਤੁਸੀਂ ਇਹਨੂੰ ਜੋ ਵੀ ਤੁਹਾਨੂੰ ਇਹਦੇ ਵਿੱਚੋਂ ਸਮਝ ਆਇਆ ਉਹ ਲਿਖ ਦੇਣਾ, ਠੀਕ ਆ। ਬਹੁਤ ਸੌਖਾ ਵਾ। ਆ ਤੀਜਾ ਕੁਐਸਚਨ ਬੇਟਾ ਹੋਰ ਹੈ ਇੱਕ ਕੇਂਦਰੀ ਭਾਵ ਦਾ, ਠੀਕ ਆ। ਇਸ ਤੋਂ ਬਾਅਦ ਚੌਥਾ ਹੈਗਾ ਵਸਤੂਨਿਸ਼ਠ ਪ੍ਰਸ਼ਨ, ਇਹ ਮੈਂ ਤੁਹਾਨੂੰ ਹੁਣੇ ਹੀ ਕਰਵਾ ਦਿੰਨੀ ਆ। ਹਾਂਜੀ ਬੇਟਾ, ਪਹਿਲਾ ਵਸਤੂਨਿਸ਼ਠ ਦਾ ਪਹਿਲਾ ਹੈਗਾ ਚੋਰਾਂ ਦੇ ਘਰ ਵਗ ਜੋ ਮਾਨਸ ਘਾਇਂਦੇ, ਇਹ ਤੁਕ ਕਿਸ ਸੂਫੀ ਸ਼ਾਇਰ ਦੀ ਰਚਨਾ ਹੈ? ਵਜੀਦ ਜੀ ਦੀ। ਵਜੀਦ ਜੀ ਦੇ ਸ਼ਲੋਕ ਅਨੁਸਾਰ ਨਿੰਮ ਕਿਸ ਚੀਜ਼ ਵਿੱਚ ਸਿੰਚਣ ਦੇ ਬਾਵਜੂਦ ਵੀ ਮਿੱਠੀ ਨਹੀਂ ਹੁੰਦੀ? ਕਿਹਦੇ ਵਿੱਚ? ਗੁੜ ਅਤੇ ਘਿਓ ਦੇ ਵਿੱਚ। ਅਗਲਾ ਬੇਟਾ, ਇਕਨਾ ਦੇ ਧਨ ਪੱਲੇ ਸ਼ਾਹ ਸਦਾਈ ਦੇ ਸ਼ਲੋਕ ਵਿੱਚ ਜ਼ਿਕਰ ਹੈ ਕਿਸ ਚੀਜ਼ ਦਾ? ਅਮੀਰੀ ਤੇ ਗਰੀਬੀ ਦਾ। ਉਸ ਤੋਂ ਬਾਅਦ ਬੇਟਾ ਅਗਲਾ ਹੈਗਾ, ਵਜੀਦ ਜੀ ਨੇ ਆਪਣੇ ਸ਼ਲੋਕਾਂ ਵਿੱਚ ਸਾਹਿਬ ਕਿਸ ਨੂੰ ਆਖਿਆ ਹੈ? ਕਿਸ ਨੂੰ ਆਖਿਆ? ਰੱਬ ਨੂੰ। ਵਜੀਦ ਜੀ ਨਾ ਕਰ ਖੁਦੀ ਗੁਮਾਨ ਜਵਾਨ ਮਰ ਜਾਏਗਾ ਸ਼ਲੋਕ ਵਿੱਚ ਜਵਾਨ ਨੂੰ ਕੀ ਸੁਨੇਹਾ ਦਿੰਦੇ ਹਨ? ਕੀ ਸੁਨੇਹਾ ਦਿੰਦੇ ਆ? ਖੁਦੀ ਗੁਮਾਨ ਤੇ ਤਿਆਗ ਦਾ, ਵੀ ਤੂੰ ਜਿਹੜਾ ਖੁਦੀ ਗੁਮਾਨ ਹੰਕਾਰ ਕਰਦਾ ਉਹਨੂੰ ਛੱਡ ਦੇ। ਮੂਰਖ ਨੂੰ ਅਸਵਾਰੀ ਹਾਥੀ ਘੋੜਿਆਂ ਸ਼ਲੋਕ ਵਿੱਚ ਵਜੀਦ ਜੀ ਨੇ ਕਿਸ ਬਾਰੇ ਵਿਅੰਗ ਕੀਤਾ ਹੈ? ਕਿਸ ਬਾਰੇ ਵਿਅੰਗ ਕੀਤਾ? ਸਮਾਜਿਕ ਅਨਿਆਂ ਬਾਰੇ। ਅਗਲਾ ਬੇਟਾ, ਮਾਇਆ ਰਸ ਲਗ ਭੂਲੇ ਮੌਤ ਨ ਸੂਝਈ ਸ਼ਲੋਕ ਵਿੱਚ ਵਜੀਦ ਜੀ ਮਨੁੱਖ ਨੂੰ ਕਿਸ ਦਾ ਨਾਂ ਹਿਰਦੇ ਵਿੱਚ ਧਿਆਉਣ ਲਈ ਕਹਿੰਦੇ ਹਨ? ਕਿਸ ਦਾ ਨਾਮ ਧਿਆਉਣ ਲਈ ਕਹਿੰਦੇ ਆ ਬੇਟਾ? ਰੱਬ ਦਾ ਨਾਮ ਧਿਆਉਣ ਲਈ ਕਹਿੰਦੇ ਆ, ਠੀਕ ਆ। ਇਹ ਹੋ ਗਏ ਤੁਹਾਡੇ ਵਸਤੂਨਿਸ਼ਠ ਪ੍ਰਸ਼ਨ। ਤੇ ਇਹ ਬੇਟਾ ਜਿਹੜਾ ਵਜੀਦ ਦੇ ਸ਼ਲੋਕ ਆ ਜਿਹੜੇ, ਉਹ ਸਾਰਾ ਕੰਪਲੀਟ ਹੋ ਗਿਆ ਤੁਹਾਡਾ। ਇਹਨੂੰ ਤੁਸੀਂ ਸੁਣ ਲਓ ਇੱਕ ਵਾਰ, ਸੁਣ ਕੇ ਤੁਹਾਨੂੰ ਜਦੇ ਹੀ ਯਾਦ ਹੋ ਜਾਣਾ। ਮੈਂ ਪੂਰੀ ਕੋਸ਼ਿਸ਼ ਕੀਤੀ ਆ ਬੇਟਾ ਵੀ ਤੁਹਾਨੂੰ ਕਿਤਾਬ ਦੇ ਨਾਲ ਜ਼ਿਆਦਾ ਮੱਥਾ ਨਾ ਮਾਰਨਾ ਪਵੇ। ਜੇ ਤੁਸੀਂ ਇਹਨੂੰ ਹੀ ਸੁਣ ਲਓਗੇ ਨਾ, ਤੁਹਾਡੇ ਦੋ ਕੁਐਸਚਨ ਆਰਾਮ ਨਾਲ ਪੱਕੇ ਹੋ ਜਾਣੇ ਆ। ਦੇਖੋ ਆ ਵੀ ਇਹ ਸ਼ਾਰਟ ਕੁਐਸਚਨਾਂ ਚੋਂ ਵੀ ਆਣੇ ਆ ਪੇਪਰ 'ਚ, ਤੇ ਜਿਹੜਾ ਇਹ ਤੁਹਾਡੀ ਪ੍ਰਸੰਗ ਸਹਿਤ ਵਿਆਖਿਆ ਉਹ ਤਾਂ ਆਣੇ ਹੀ ਆਣੇ ਆ। ਦੋ ਕੁਐਸਚਨ ਮਤਲਬ ਦੋ ਆਣੇ ਆ ਪ੍ਰਸੰਗ ਸਹਿਤ ਵਿਆਖਿਆ, ਤੇ ਕੇਂਦਰੀ ਭਾਵ ਵੀ ਪੱਕਾ ਆਣਾ ਹੀ ਆਣਾ ਤੁਹਾਨੂੰ 3 ਨੰਬਰ, ਠੀਕ ਆ। ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆ ਗਿਆ ਹੋਊਗਾ। ਆਪਣੇ ਫਰੈਂਡਸ ਨਾਲ ਜ਼ਰੂਰ ਸ਼ੇਅਰ ਕਰਨਾ ਬੇਟਾ, ਠੀਕ ਆ। ਮਿਲਦੇ ਹਾਂ ਅਗਲੇ ਲੈਕਚਰ ਨਾਲ, ਧੰਨਵਾਦ।